Pukar News channel.
अधिकार है, अधिकार है। जय किसान।
भारत माता की जय। भारत माता की जय।
ਔਰ ਅਸੀਂ ਸਿੱਖ ਖਾਲਸਾ ਕਾਲਜ ਮਾਹਿਲਪੁਰ ਦੇ ਐਨਸੀਸੀ, ਐਨਐਸਐਸ ਦੇ ਜਿਹੜੇ ਹੈਗੇ ਵਲੰਟੀਅਰ, ਉਹਨਾਂ ਵੱਲੋਂ ਇੱਕ ਜਨ ਚੇਤਨਾ ਯਾਤਰਾ ਕੱਢੀ ਗਈ ਅਤੇ ਇਹਦੇ ਵਿੱਚ ਸਾਡਾ ਮੇਨ ਉਦੇਸ਼ ਜਿਹੜਾ ਹੈਗਾ ਆ, ਉਹ ਹੈਗਾ ਵੋਟਰਾਂ ਨੂੰ ਜਾਂ ਖਾਸ ਤੌਰ ਤੇ ਨੌਜਵਾਨਾਂ ਨੂੰ ਜਾਗਰੂਕ ਕਰਨਾ ਆਪਣੇ ਵੋਟ ਦੇ ਅਧਿਕਾਰ ਦਾ, ਤਾਂ ਕਿ ਉਹ ਸਹੀ ਤਰੀਕੇ ਨਾਲ ਸੋਚ ਸਮਝ ਕੇ ਇਸਤੇਮਾਲ ਕਰ ਸਕਣ। ਕਿਉਂਕਿ ਜਿਹੜੀ ਮੇਨ ਜਿਹੜੀ ਹੈਗੀ ਇਹਦਾ ਲੋੜ ਤਾਂ ਇਹੀ ਹੈਗੀ ਕਿ ਵੱਧ ਤੋਂ ਵੱਧ VOTING percentage ਵਧੇ ਔਰ ਨੌਜਵਾਨ ਜਿਹੜੇ ਹੈਗੇ ਆ ਉਹ ਇਸ ਪ੍ਰਕਿਰਿਆ ਦੇ ਨਾਲ ਜੁੜਨ ਔਰ ਜਿਹੜਾ ਹੈਗਾ ਕਿ ਉਹਨਾਂ ਦੀ ਭਾਗੀਦਾਰੀ ਜਿਹੜੀ ਹੈਗੀ ਹੈ ਨੌਜਵਾਨਾਂ ਦੀ, ਉਹ ਇਹਦੇ ਵਿੱਚ ਅਸੀਂ ਸੁਨਿਸ਼ਚਿਤ ਕਰਨ ਦੇ ਲਈ ਲੋਕਾਂ ਜਨ ਚੇਤਨਾ ਯਾਤਰਾ ਕੱਢ ਰਹੇ ਹਾਂ, ਲੋਕਾਂ ਨਾਲ ਜੋੜ ਰਹੇ ਹਾਂ, ਤਾਂ ਕਿ ਜਿਹੜਾ ਹੈਗਾ ਕਿ ਲੋਕ ਇਹਨਾਂ ਦੇ ਨਾਲ, ਸਮਾਜ ਦੇ ਨਾਲ ਜੁੜ ਕੇ ਇਸ ਵੋਟ ਦੇ ਅਧਿਕਾਰ ਬਾਰੇ ਉਹਨਾਂ ਨੂੰ ਜਾਗਰੂਕ ਕਰਨ।